ਜੋ ਉਹਨਾਂ ਨੇ ਦੱਸਿਆ ਕਹਿੰਦੇ ਵੀ ਸਭ ਤੋਂ ਪਹਿਲਾਂ ਮੇਰੇ ਧਮਾਲਾ ਸਾਹਿਬ ਜੀ ਮੇਰੇ ਕਿਸ ਖੋ ਖੋ ਤੇ ਫੜਕੇ ਕਿਸ ਠੀਕ ਜਦੋਂ ਆਪਾਂ ਕਹਿੰਿਆ ਫੜਕੇ ਖੋਏ ਨੇ ਖੋਣ ਤੋਂ ਬਾਅਦ ਉਹਨਾਂ ਨੇ ਦੱਸਿਆ ਰਾਜ ਸਾਹਿਬ ਜੀ ਸੱਜੇ ਠੁੱਡੇ ਮਾਰੇ ਨੇ ਠੁੱਡੇ ਇਸਲਾ ਬੰਦੇ ਮਾਰੇ ਨੇ ਆਹ ਜਿਹੜੀ ਅੱਖ ਮੈਂ ਵੇਖੀ ਐ ਆ ਅੱਖ ਤੇ ਆ ਇੰਨੀ ਕਾਲੀ ਅੱਖ ਹੋਈ ਮਤਲਬ ਕੀ ਵੀ ਉਹਨਾਂ ਨੇ ਅਣਮਨੁੱਖੀ ਇਸ ਤਰੀਕੇ ਦਾ ਤਸੱਦਦ ਕੀਤਾ ਵੀ ਜਿੱਥੇ ਕਿਸੇ ਨੇ ਠੁੱਡੇ ਸਿਰ 'ਚ ਮਾਰੇ ਨੇ ਕੰਕਾਰਾਂ ਦੀ ਬੇਅਦਬੀ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਵਸਤਰ ਤਾਰ ਕੇ ਉਹਨਾਂ ਤੁਸੀਂ ਕਹੋ ਵੀ ਉਹ ਉਹਨਾਂ ਦੇ ਨੰਗੇ ਤਨ ਤੇ ਉੱਥੇ ਉਹਨਾਂ ਨੇ ਪਹਿਲਾਂ ਪਟੇ ਫੇਰੇ ਸੁੱਕੇ ਪਟੇ ਫਿਰ ਉਹਨਾਂ ਨੂੰ ਤੌਰ ਤਰੀਕਾ ਪਤਾ ਸੀ ਵੀ ਇਹਨੂੰ ਹੁਣ ਪਾਣੀ ਪਾ ਲਓ ਉਧਰੋਂ ਪਟੇ ਨੂੰ ਗਿੱਲਾ ਕਰ ਲਓ ਕਿਉਂਕਿ ਉਹਦੀ ਉਹਦੀ ਜਿਹੜੀ ਕਪੈਸਿਟੀ ਮਾਰਨ ਦੀ ਉਹ ਜ਼ਿਆਦਾ ਤੇਜ਼ ਹੋ ਜਾਂਦੀ ਹੈ ਸੋ ਉਹ ਮਾਰ ਕੇ ਉਹਨਾਂ ਨੇ ਚੰਮ ਢੇੜਿਆ ਉਸ ਤੋਂ ਬਾਅਦ ਫਿਰ ਉਹਨਾਂ ਨੇ ਉੱਥੇ ਹੀ ਫਿਰ ਉਹਨਾਂ ਨੇ ਡਾਂਗਾ ਲੈ ਲਈ ਹਾਂਜੀ ਐ ਡਣੀਆਂ 5-5 ਇੰਚ ਦੀਆਂ ਮੋਟੀਆਂ ਡਾਂਗਾ ਉਹਨਾਂ ਨੇ ਦੱਸਿਆ ਜੀ ਵੀ ਉਹ ਫਿਰ ਉਹਨਾਂ ਨੇ ਮੇਰੇ ਥਲੜਾ ਜਿਹੜਾ ਪੋਰਸ਼ਨ ਸੀ ਉਹਨੂੰ ਇਸ ਤਰੀਕੇ ਨਾਲ ਜਿਵੇਂ ਪੁੱਠਾ ਪਾ ਕੇ ਇਸ ਤਰੀਕੇ ਨਾਲ ਵੀ ਜਿਵੇਂ ਫੇਕੇ ਰੱਖਤਾ ਤੂ ਉਸ ਤੋਂ ਬਾਅਦ ਉਹਨਾਂ ਨੇ ਇਹ ਭਾਈ ਸਾਹਬ ਦੀ ਪਾਰਟੀ ਸੀ ਫਿਰ ਉਹਨਾਂ ਨੇ ਕੀ ਕਿਹਾ ਵੀ ਜਿਵੇਂ ਉਹ ਵੇਲਣਾ ਲੈ ਕੇ ਉਹ ਲੱਤ ਕਰਕੇ ਤੇ ਲੱਤਾਂ ਉੱਪਰ ਕਰਕੇ ਉਹ ਦੋਵੇਂ ਲੱਤਾਂ ਨੂੰ ਕਹਿੰਦੇ ਵੀ ਉਹਨਾਂ ਨੇ ਇਸ ਤਰੀਕੇ ਨਾਲ ਮੈਂ ਅਸੀਂ ਕੱਲ ਵੀ ਵੇਖਿਆ ਮੈਂ ਆਪ ਵੇਖਿਆ ਮੈਂ ਕਿਹਾ ਜੇ ਲੱਤ ਤੁਸੀਂ ਪੈਰ ਵਕਾਓ ਥੱਲੇ ਪੈਰਾਂ ਤੇ 7 ਦਿਨ ਹੋ ਗਏ ਨੇ ਹਜੇ ਵੀ ਪੈਰ ਨੀਲੇ ਪਏ ਨੇ ਔਰ ਇੱਕ ਪੈਰ ਦੇ ਸੱਚੇ ਪਾਸੇ ਮੇਰੇ ਧਿਆਨੇ ਉਹਨਾਂ ਦੇ ਐਡਾ ਵੱਡਾ ਤੁਸੀਂ ਕਹਾਲੋ ਵੌਂਡ ਹੈ ਵੌਂਡ ਕੀ ਹੈ ਵੀ ਜਿਵੇਂ ਤੁਸੀਂ ਕਹਾਲੋ ਵੀ ਜਦੋਂ ਇਹਨਾਂ ਨੇ ਡੰਡਾ ਫੇਰਿਆ ਉਹ ਕਹਿੰਦਾ ਡੰਡਾ ਕਿਤੇ ਟੁੱਟ ਗਿਆ ਉਹ ਤਿੱਖੇ ਡੰਡੇ ਨੂੰ ਵਿੱਚ ਮਾਰਿਆ ਸੋ ਇਹ ਨਾਲ ਖੂਨ ਖੂਨ ਹੋ ਗਿਆ ਵੀ ਭਾਈ ਸਾਹਿਬ ਇਹ ਵਾਡਿੰਗ ਸੀ ਉਹਨਾਂ ਨੇ ਮੈਨੂੰ ਕਿਹਾ ਭਾਈ ਸੰਦੀਪ ਸਣੀ ਨੇ ਵੀ ਭਾਜੀ ਤਿੰਨ ਕਸ਼ੈਰੇ ਮੇਰੇ ਖੂਨ ਨਾਲ ਲਤਪਤ ਹੋ ਗਏ ਜਿਹੜੇ ਪਾਣੀ ਨਾਲ ਅਸੀਂ ਮੁੰਚੜ ਦੇ। ਸੋ ਉਸ ਤੋਂ ਬਾਅਦ 4 ਦਿਨ ਤੱਕ ਉਹਨਾਂ ਨੂੰ ਕਿਸੇ ਨੇ ਵੀ ਮੈਡੀਕਲ ਕੇਅਰ ਨਹੀਂ ਦਿੱਤੀ। ਠੀਕ ਕਿਸੇ ਡਾਕਟਰ ਨੇ ਕੋਈ ਦਵਾਈ ਨਹੀਂ ਦਿੱਤੀ, ਕੋਈ ਮਲਮ ਨਹੀਂ, ਕੋਈ ਪੱਟੀ ਨਹੀਂ, ਕੋਈ ਇਲਾਜ ਨਹੀਂ। ਕੋਈ 2 ਦਿਨ ਤੱਕ ਕਹਿੰਦੇ ਮੈਂ ਰੋਟੀ ਨਹੀਂ ਖਾਧੀ ਔਰ ਝੂਠ ਮਾਰਿਆ ਗਿਆ ਵੀ ਤੁਹਾਨੂੰ ਪਰਿਵਾਰ ਨਾਲ ਬੁਲਾਵਾਂਗੇ ਤਾਂ ਮੈਨੂੰ ਤੇ ਜਦੋਂ ਰੋਟੀ ਖੋਲੀ। 7 ਦਿਨ ਤੱਕ ਉਹਨਾਂ ਨੇ ਚੱਕੀਆਂ ਦੇ ਵਿੱਚ ਉਹਨਾਂ ਨੂੰ ਅੰਦਰ ਲੋਕ ਕੱਪ ਦੇ ਵਿੱਚ ਰੱਖਿਆ। ਸੋ ਮੈਂ ਕਹਿ ਸਕਦਾ ਕਿ ਜੋ ਅਸੀਂ ਇਹ ਤਸੱਦਦ ਵੇਖਿਆ ਜਾਂ ਸਭ ਦੀ ਪ੍ਰੈਜ਼ੈਂਸ ਵਿੱਚ ਵੀ ਵੇਖਿਆ ਵੀਸੀ ਥਰੂ ਵੇਖਿਆ ਉਹਨਾਂ ਨੇ ਸਾਰੇ ਚੀਜ਼ਾਂ ਸਾਨੂੰ ਦਿਖਾਈਆਂ ਨੇ ਮਤਲਬ ਮੈਂ ਕਹਿ ਸਕਦਾ ਕਿ ਮਤਲਬ ਲੂੰਗ ਕੰਡੇ ਜਿਹੜੇ ਸੀ ਉਹ ਖੜੇ ਕਰਨ ਵਾਲੀ ਗੱਲ ਸੀ ਸੋ ਇੰਨਾ ਤਸੱਦਦ ਝੱਲਣ ਤੋਂ ਬਾਅਦ ਜਦੋਂ ਸਾਨੂੰ ਮਿਲੇ ਨੇ ਇੱਕ ਚੀਜ਼ ਦੀ ਮੈਂ ਕਹਾਂਗਾ ਕਿ ਭਾਈ ਸਾਹਿਬ ਦੀਆਂ ਅੱਖਾਂ 'ਚ ਪੂਰਾ ਜਨੋਸ਼ ਸੀ ਤੇ ਪੂਰੀ ਚੜ੍ਹਦੀ ਕਲਾ ਸੀ ਪੂਰੀ ਚੜ੍ਹਦੀ ਕਲਾ ਦੀ ਪੂਰੀ ਚੜ੍ਹਦੀ ਕਲਾ ਦੀ ਸੁਣ ਪਰ ਉਹਨਾਂ ਨੇ ਮੈਨੂੰ ਜਾਣ ਬਣੇ ਗੱਲ ਕਹੀ ਏ ਵੀ ਸਰ 7 ਦਿਨ ਭੱਜਿਆ ਚੋਗੇ ਹਨ ਮੇਰੇ ਸਿਰ 'ਚ ਤੇ ਮੇਰੀ ਸਾਰੀ ਬੋਡੀ ਦੇ ਵਿੱਚ ਪਏ ਨੇ ਮੈਨੂੰ ਹ ਤੁਸੀਂ ਜਿਵੇਂ ਸੁਣਿਆ ਜਾਂ ਵਕੀਲ ਸਾਹਿਬ ਨੇ ਦੱਸਿਆ ਜੋ ਕਿ ਸਰਦਾਰ ਸੰਦੀਪ ਸਿੰਘ ਸਣੀ ਜੀ ਦਾ ਜਿਹੜਾ ਕੇਸ ਵੀ ਲੜ ਰਹੇ ਆ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਵੀ ਆਇਆ ਵੀ ਕਿਸ ਤਰ੍ਹਾਂ ਜੇਲ੍ਹ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਕੇਸਾਂ ਦੀ ਬਿਆਦਵੀ ਕੀਤੀ ਗਈ ਕਿਸ ਤਰ੍ਹਾਂ ਉਹਨਾਂ ਦੇ ਠੁੱਡੇ ਮਾਰੇ ਗਏ ਅੱਖਾਂ ਦੇ ਉੱਪਰ ਠੁੱਡੇ ਮਾਰੇ ਗਏ ਤੇ ਤਿੰਨ ਵਾਰ ਸੰਦੀਪ ਸਿੰਘ ਸਣੀ ਜੀ ਨੇ ਸਰਦਾਰ ਜੀ ਨੇ ਕਸ਼ਹਰੇ ਬਦਲੇ ਖੂਨ ਦੇ ਨਾਲ ਲਤਪਤ ਸਾਰੀ ਗੱਲਬਾਤ ਉਹਨਾਂ ਨੇ ਵਕੀਲ ਸਾਹਿਬ ਨੂੰ ਦੱਸੀ ਆ ਤੇ ਵਕੀਲ ਸਾਹਿਬ ਨੇ ਇਹ ਵੀ ਦੱਸਿਆ ਕਿਉਂਕਿ ਇਹ ਉਹਨਾਂ ਦੇ ਨਾਲ ਗੱਲਬਾਤ ਕਰਕੇ ਆਇਆ ਉਹ ਕਹਿੰਦੇ ਵੀ ਸੰਦੀਪ ਸਿੰਘ ਸਣੀ ਜੀ ਹਜੇ ਵੀ ਜਿਹੜੇ